ਸਤਿ ਸ੍ਰੀ ਅਕਾਲ ਜੀ ਰੂ ਦੇ ਲਵਸ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਕੱਲ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਹੰਨੇ ਹੰਨੇ ਪਾਤਸ਼ਾਹੀ ਪੁਸਤਕ ਦਾ ਅਧਿਆਇ 29 ਅੱਜ ਵਾਰੀ ਹੈ ਅਧਿਆਇ 30 ਤੇ ਸ਼ੁਰੂ ਕਰਦੇ ਹਾਂ ਜੀ ਸਿੰਘਣ ਪਾਤਸ਼ਾਹੀ ਸਾ ਸੱਚੇ ਦਈ ਪੜਾਇ ਸ਼ਬਦ ਪਟਾਟ ਕਰ ਸੁੰਦਰ ਜੋੜ ਮਲਾਈ ਤੁਰੇ ਗੁਰਬਖਸ਼ ਸਿੰਘ ਲੈਣ ਕੋ ਬਾਣੋ ਖੂਬ ਬਣਾਈ ਸ਼ਹੀਦ ਸਿੰਘ ਨਿਹੰਗ ਗੁਰਬਖਸ਼ ਸਿੰਘ ਕੋ ਲਾਈ ਦੋਹਾਂ ਪਾਸਿਆਂ ਤੋਂ ਗੱਜ ਕੇ ਫਤਿਹ ਬੁਲਾਈ ਗਈ ਇੱਕ ਦੂਜੇ ਦੇ ਗੋਡੀ ਹੱਥ ਲਾਈ ਤੇ ਗਲਵਕੜੀਆਂ ਪਾਈਆਂ ਰਬਾਬ ਅਤੇ ਜੋੜੀਆਂ ਤੇ ਕੀਰਤਨ ਗਾਵਿਆ ਜਾ ਰਿਹਾ ਹੈ ਸੇਵਕ ਕੀ ਓੜਕ ਨਿਭੇ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰੱਖਿਓ ਚੀਤ ਬਾਲਕੀਆਂ ਤੇ ਸਵਾਰ ਕਰਵਾ ਕੇ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘਾਂ ਨੂੰ ਦਰਗਾਹ ਲਜਾਇਆ ਗਿਆ ਬਾਬਾ ਜੀ ਨੇ ਕਰਗੀਦਰ ਜੀਆਂ ਦੇ ਚਰਨਾਂ ਦਾ ਧਿਆਨ ਧਰਿਆ ਤੇ ਬੋਲੇ हे ਸੱਚੇ ਪਿਤਾ ਜੀਓ ਆਪਣੇ ਪਿਆਰੇ ਖਾਲਸਾ ਜੀ ਨੂੰ ਬਲ ਬਖਸ਼ੋ ਤਾਂ ਕਿ ਕਾਬਲੀ ਕੁੱਤੇ ਅਫਦਾਲੀ ਸੁਣੇ ਹੋਰ ਆਉਣ ਵਾਲੇ ਦੁਸ਼ਟਾਂ ਦਾ ਨਾਸ ਕਰ ਸਕੇ ਪੰਜਾਬ ਨੂੰ ਲੁੱਟਣ ਦੀ ਮਨਸ਼ਾ ਨਾਲ ਆਉਣ ਵਾਲੇ ਹਰ ਪਾਪੀ ਦਾ ਸਿਰ ਆਪ ਜੀ ਦਾ ਖਾਲਸਾ ਇੰਜ ਹੀ ਭੰਨਦਾ ਰਹੇ ਨਾ ਮਰ ਹੱਟੇ ਤੇ ਨਾ ਤੁਰਕ ਕੋਈ ਵੀ ਪੰਜਾਬ ਵੱਲ ਕੈਰੀ ਅੱਖ ਨਾਲ ਨਾ ਚੱਕ ਸਕੇ ਕਿਰਪਾ ਕਰੋ ਸਤਿਗੁਰੂ ਇੰਜ ਹੀ ਹੋਵੇਗਾ ਮਹਿਰਾਂ ਦੇ ਦਾਤੇ ਦਸ਼ਮੀਸ਼ ਜੀ ਨੇ ਫਰਮਾਇਆ ਕੀ ਇਸੇ ਸਾਲ ਹੀ ਅਹਿਮਦ ਸ਼ਾਹ ਜਹੰਮ ਨੂੰ ਚਾਲਾ ਪਾ ਗਿਆ ਸੀ ਸੈਂਕੜੇ ਸਪਾਹੀਆਂ ਦਾ ਨੁਕਸਾਨ ਕਰਵਾ ਕੇ ਅਬਦਾਲੀ ਦੀ ਅਜੇਤੂ ਤੇ ਲੜਾਕੀ ਆਖੀ ਜਾਂਦੀ ਫੌਜ ਵਾਪਸ ਮੁੜ ਪਈ ਫੌਜਦਾਰਾਂ ਤੋਂ ਇੱਕ ਦੂਜੇ ਨਾਲ ਅੱਖਾਂ ਨਹੀਂ ਮਿਲਾਈਆਂ ਜਾ ਰਹੀਆਂ ਸਨ ਅਹਿਮਦ ਸ਼ਾਹ ਤਾਂ ਪਾਲਕੀ ਵਿੱਚੋਂ ਹੀ ਬਾਹਰ ਨਹੀਂ ਨਿਕਲ ਰਿਹਾ ਸੀ ਥੱਕੇ ਰੁੱਟੇ ਸਪਾਹੀ ਡਿੱਗਦੇ ਢੈਂਦੇ ਤੁਰੇ ਜਾ ਰਹੇ ਸਨ ਐਸੀ ਹਾਲਤ ਤਾਂ ਉਹਨਾਂ ਦੀ ਕਿਸੇ ਵੱਡੀ ਸੈਨਾ ਨਾਲ ਟੱਕਰ ਲੈਣ ਵੇਲੇ ਵੀ ਨਹੀਂ ਹੋਈ ਸੀ ਫੌਜ ਦੀ ਹਾਲਤ ਦੇਖ ਕੇ ਕਿਸੇ ਵੀ ਪਾਸਿਓ ਇਹ ਨਹੀਂ ਜਾਪਦਾ ਸੀ ਕਿ ਇਹ ਫੌਜ ਸਿਰਫ 30 ਦੁਸ਼ਮਣਾਂ ਨਾਲ ਟੱਕਰ ਲੈ ਕੇ ਆਈ ਹੈ ਇਹ ਤਾਂ ਸ਼ਰਮ ਨਾਲ ਡੁੱਬ ਮਰਨ ਵਾਲੀ ਗੱਲ ਹੈ ਮਖੌਲ ਹੋਣੀ ਲਾਜ਼ਮੀ ਸਨ ਹਾਂ ਜੇ ਕੋਈ ਇਹ ਸੁਣਦਾ ਕਿ ਉਹ 30 ਦੁਸ਼ਮਣ ਸਿੰਘ ਹਨ ਤਾਂ ਫੌਜ ਜ਼ਰੂਰ ਦੇ ਹਾਲਤ ਤੇ ਜ਼ਰੂਰ ਫੌਜ ਦੇ ਹਾਲਤ ਤੇ ਤਰਸ ਖਾਂਦਾ ਬੁਰੀ ਤਰ੍ਹਾਂ ਹਾਰ ਖਾਦੀ ਹੋਈ ਫੌਜ ਵਾਂਗ ਥੱਕੇ ਟੁੱਟੇ ਅਫਗਾਨਾਂ ਨੇ ਰਾਤ ਕੱਟਣ ਲਈ ਪੰਗਿਆਂ ਦੇ ਕਿਲੇ ਕੋਲ ਡੇਰਾ ਲਾਇਆ ਗਿਲਜੇ ਮੁੱਦੇ ਮੂੰਹ ਹੋ ਕੇ ਡਿੱਗੇ ਤੇ ਪੈਣਸਾਰ ਹੀ ਸੌਂ ਗਏ ਇਧਰ ਜੰਗਲਾਂ ਵਿੱਚ ਬੈਠੇ ਸਿੰਘਾਂ ਨੂੰ ਮਨੂ ਸੂਰਜ ਚੜ ਗਿਆ ਸੀ ਸਰਦਾਰ ਚੜਤ ਸਿੰਘ ਦੇ ਜਥੇ ਨੇ ਐਸਾ ਹਮਲਾ ਕੀਤਾ ਕਿ ਅਫਗਾਨ ਲੜਾਕਿਆਂ ਨੂੰ ਸੰਭਲਣ ਦਾ ਕੋਈ ਮੌਕਾ ਨਾ ਮਿਲਿਆ ਸੈਂਕੜੇ ਮੁਗਲਾਂ ਨੂੰ ਮਾਰ ਕੇ ਸਿੰਘ ਉਹਨਾਂ ਦੇ ਘੋੜੇ ਤੇ ਹਥਿਆਰ ਖੋ ਕੇ ਲੈ ਗਏ 30 ਸਿੰਘਾਂ ਹੱਥੋਂ ਮਿਲੀ ਮਾਰਨੇ ਅਫਗਾਨਾਂ ਨੂੰ ਇਸ ਕਦਰ ਤੋੜ ਦਿੱਤਾ ਸੀ ਕਿ ਉਹਨਾਂ ਵਿੱਚ ਹਿੰਮਤ ਹੀ ਨਹੀਂ ਪਈ ਕਿ ਸਰਦਾਰ ਚੜਤ ਸਿੰਘ ਦੇ ਹਮਲੇ ਦਾ ਜਵਾਬ ਦੇ ਸਕਣ। ਸਵੇਰ ਹੁੰਦੇ ਸਰਗਿਲਜਿਆਂ ਵਿੱਚੋਂ ਕਿਸੇ ਇੱਕ ਨੇ ਵੀ ਰਾਤ ਦੇ ਹਮਲੇ ਦਾ ਬਦਲਾ ਲੈਣ ਦੀ ਗੱਲ ਨਹੀਂ ਕੀਤੀ। ਉਹ ਤਾਂ ਸਗੋਂ ਇਸ ਤਰ੍ਹਾਂ ਵਤੀਰਾ ਕਰ ਰਹੇ ਸਨ ਕਿ ਜਿਵੇਂ ਰਾਤ ਹਮਲਾ ਹੋਇਆ ਹੀ ਨਹੀਂ। ਬਸ ਸਾਰੀ ਫੌਜ ਨੇ ਇੱਕ ਭੈੜਾ ਸੁਪਨਾ ਦੇਖਿਆ ਸੀ। ਅਬਦਾਲੀ ਵੀ ਫੌਜ ਦੇ ਬੁਰੀ ਤਰ੍ਹਾਂ ਟੁੱਟ ਚੁੱਕੇ ਮਨੋਬਲ ਤੋਂ ਜਾਣੂ ਸੀ। ਉਸ ਨੂੰ ਪਤਾ ਸੀ ਕਿੱਤੀsinga ਦੀ ਬਹਾਦਰੀ ਨਾਲ ਭਰੀ ਜੰਗ ਵਿੱਚ ਅਫਗਾਨ ਫੌਜ ਪੂਰੀ ਤਰ੍ਹਾਂ ਹੌਸਲੇ ਭਾਰ ਕੇ ਪਰਤੀ ਹੈ ਉਹ ਇੱਕਦਮ ਤਾਜ਼ਾ ਸਿੱਖ ਜੱਥੇ ਦਾ ਮੁਕਾਬਲਾ ਕਿੱਥੋਂ ਕਰ ਸਕਦੇ ਸਨ ਅਸਲ ਵਿੱਚ ਅਬਦਾਲੀ ਖੁਦ ਵੀ ਬੁਰੀ ਤਰ੍ਹਾਂ ਕਾਬਰਿਆ ਤੇ ਟੁੱਟਿਆ ਹੋਇਆ ਸੀ ਸੋ ਉਸਨੇ ਵੀ ਰਾਤ ਹੋਏ ਹਮਲੇ ਬਾਰੇ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਤਾਂ ਬਸ ਇੱਥੋਂ ਭੱਜਣ ਦੀ ਕੀਤੀ ਇਥੋਂ ਨਸਿਆਬ ਵਾਲੀ ਜੰਡਿਆਲੇ ਜਾ ਕੇ ਆਪਣੇ ਮਿੱਤਰ ਹਰਪ੍ਰਗਤ ਨਿਰੰਜਣੀਏ ਕੋਲ ਰੁਕਿਆ ਦਰਬਾਰ ਸਾਹਿਬ ਪ੍ਰਕਰਮਾ ਵਿੱਚ ਸ਼ਹੀਦ ਹੋਏ ਸਿੰਘਾਂ ਦੀਆਂ দেহਾਂ ਵੀ ਸਰਦਾਰ ਚੜਤ ਸਿੰਘ ਤੇ ਜਥੇ ਨੇ ਹੀ ਸੰਭਾਲੀਆਂ ਅਕਾਲ ਬੁੰਗੇ ਦੇ ਪਿੱਛੇ ਅੰਗਿੱਠਾਂ ਤਿਆਰ ਕਰਕੇ ਸਭ ਸਿੰਘਾਂ ਦਾ ਪੂਰੇ ਸਤਕਾਰ ਤੇ ਸਨਮਾਨ ਨਾਲ ਸੰਸਕਾਰ ਕੀਤਾ ਗਿਆ ਕਮਾਲ ਦੇ ਵਰਤਾਰੇ ਵਾਪਰੇ ਸਨ ਇਸ ਜੰਗ ਵਿੱਚ ਇਸ ਤੋਂ ਵੱਧ ਕਮਾਲ ਦੀ ਗੱਲ ਕੀ ਹੋ ਸਕਦੀ ਹੈ ਕਿ ਸ਼ਹੀਦ ਹੋ ਗਏ ਸਿੰਘਾਂ ਦੇ ਸੰਸਕਾਰ ਮੰਗਰੋਂ ਅਰਦਾਸ ਕਰਕੇ ਜੋ ਕੜਾਹ ਪ੍ਰਸਾਦ ਵਰਤਾਇਆ ਗਿਆ ਉਹ ਬਾਬਾ ਗੁਰਬਖਸ਼ ਸਿੰਘ ਤੇ ਉਹਨਾਂ ਦੇ ਸਾਥੀ ਸ਼ਹੀਦ ਆਪ ਤਿਆਰ ਕਰਕੇ ਗਏ ਸਨ ਕੜਾਹ ਪ੍ਰਸਾਦ ਛਕਦੇ ਆ ਸਰਦਾਰ ਚੜਤ ਸਿੰਘ ਜਾਂ ਉਸਦੇ ਕਿਸੇ ਸਾਥੀ ਸਿੰਘ ਦਾ ਕੋਈ ਅਥਰੂ ਡਿੱਗ ਵੀ ਪਿਆ ਹੋਵੇ ਤਾਂ ਉਸ ਨੂੰ ਕੋਈ ਉਦਾਸੀ ਵਾਲਾ ਅਥਰੂ ਨਹੀਂ ਜਾਣ ਲੈਣਾ ਚਾਹੀਦਾ ਉਹ ਅਥਰੂ ਤਾਂ ਨਮਨ ਹੈ ਬਾਬਾ ਗੁਰਬਖਸ਼ ਸਿੰਘ ਤੇ ਬਾਕੀ ਸਿੰਘਾਂ ਦੀ ਦ੍ਰਿੜਤਾ ਤੇ ਸਿੱਦਕ ਨੂੰ ਇਸ ਜੰਗ ਵਿੱਚ ਸ਼ਹੀਦ ਹੋਏ ਸਿੰਘ ਸੂਖਮ ਸਰੀਰ ਧਾਰ ਕੇ ਸ੍ਰੀ ਸਤਗੁਰੂ ਜੀ ਦੇ ਚਰਨਾਂ ਵਿੱਚ ਜਾ ਬੈਠੇ। ਇਸ ਤੋਂ ਪਹਿਲਾਂ ਕਿ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਕੁਝ ਕਹਿੰਦੇ ਜਾਣੀ ਜਾਣ ਸਤਗੁਰੂ ਬੋਲੇ ਤੁਸਾਂ ਉੱਪਰ ਆ ਸਾਡੀ ਵੱਡੀ ਖੁਸ਼ੀ ਹੈ। ਤੁਸਾਂ ਖਾਲਸਾ ਪੰਥ ਵਿੱਚ ਮੋੜ ਜਨਮ ਲੈਣਾ ਹੈ। ਪੰਜਾਬ ਦੀ ਧਰਤੀ ਦੇ ਤੁਹਾਡੇ ਘੋੜਿਆਂ ਦੀਆਂ ਟਾਪਾਂ ਮੁਰ ਗੁੰਜਨੀਆਂ ਹਨ ਬਾਜਾਂ ਨੀ ਅਨੰਦਪੁਰ ਦੇ ਅੰਬਰਾਂ ਵਿੱਚ ਮੁਰ ਉਡਾਰੀਆਂ ਭਰਨੀਆਂ ਹਨ ਮੁਰ ਜਨਮ ਲਵੋ ਤੇ ਪਾਤਸ਼ਾਹੀਆਂ ਮਾਣੋ ਜਿਸ ਨੇ ਜੰਗ ਵਿੱਚ ਜਿੰਨੇ ਕਦਮ ਅਗਾਹ ਹੋ ਕੇ ਸ਼ਹੀਦੀ ਪਾਈ ਹੈ ਉਹ ਮੇਰਾ ਔਨੇ ਹਜ਼ਾਰੀ ਹੈ ਇਸ ਤਰ੍ਹਾਂ ਮਹਾਰਾਜ ਨੇ ਸਭ ਨੂੰ ਖਿਤਾਬ ਬਖਸ਼ੀ ਜੋ 10 ਕਦਮ ਅਗਾਹ ਹੋ ਕੇ ਸ਼ਹੀਦ ਹੋਇਆ ਉਹ 10 ਹਜ਼ਾਰੀ ਜੋ 20 ਕਦਮ ਉਹ 20 ਹਜ਼ਾਰੇ ਉਹਨਾਂ ਨੂੰ ਉੰਨੀ ਹੀ ਸਿਨਾਂ ਦਾ ਸਰਦਾਰ ਬਣਾਉਣ ਦਾ ਵਚਨ ਸਤਿਗੁਰੂ ਮਹਾਰਾਜ ਜੀ ਨੇ ਕੀਤਾ ਮਹਾਰਾਜ ਨੇ ਬਾਬਾ ਗੁਰਬਖਸ਼ ਸਿੰਘ ਨੂੰ ਇਹ ਵਚਨ ਵੀ ਕੀਤਾ ਕਿ ਉਹਨਾਂ ਦੀ ਇੱਛਾ ਹੈ ਕਿ ਇੰਨਾ ਸਭ ਸਿੰਘਾਂ ਦਾ ਸਰਦਾਰ ਗੁਰਬਖਸ਼ ਸਿੰਘ ਨੂੰ ਬਣਾਇਆ ਜਾਏ ਸਾਡੇ ਧੰਨ ਪਾਗ ਸਤਿਗੁਰ ਪਿਤਾ ਜੀ ਆਪ ਜੀਆਂ ਦਾ ਹੁਕਮ ਸਾਹਾਂ ਤੋਂ ਵੀ ਮੇੜੇ ਹੈ ਖਾਲਸੇ ਲਈ ਆਪਜੀ ਦੇ ਬਚਨ ਨੂੰ ਪਿੱਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਨ ਟੋਈ ਨਹੀਂ ਸਾਡੇ ਭਾਗਾਂ ਵਿੱਚ ਤੁਸੀਂ ਪਾਤਸ਼ਾਹੀਆਂ ਲਿਖੀਆਂ ਨੇ ਮਹਾਰਾਜ ਇਸ ਤੋਂ ਵੱਧ ਹੋਰ ਅਸੀਂ ਕੀ ਮੰਗ ਸਕਦੇ ਹਾਂ ਕੋਈ ਗੱਲ ਤਾਂ ਸੀ ਜੋ ਬਾਬਾ ਗੁਰਬਖਸ਼ ਸਿੰਘ ਕਹਿਣੋ ਚੀਜ਼ ਕਰ ਰਹੇ ਸਨ ਉਹਨਾਂ ਨੇ ਉਹ ਕਹਿਣ ਲਈ ਭਾਈ ਮਨੀ ਸਿੰਘ ਤੇ ਭਾਈ ਤਾਰੂ ਸਿੰਘ ਜੀ ਤੋਂ ਮਦਦ ਮੰਗੀ ਉਹਨਾਂ ਨੂੰ ਸਿਫਾਰਿਸ਼ ਕਰਨ ਲਈ ਕਿਹਾ ਪਾਤਸ਼ਾਹ ਜੀਓ ਅਸਲ ਵਿੱਚ ਇਹ ਸਾਬ ਸਿੰਘ ਕੁਝ ਸਾਲ ਆਪ ਜੀ ਦੇ ਚਰਨਾਂ ਵਿੱਚ ਸੇਵਾ ਕਰਨੀ ਲੋਚਦੇ ਹਨ ਭਾਈ ਮਨੀ ਸਿੰਘ ਜੀ ਨੇ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘਾਂ ਦੀ ਇੱਛਾ ਸੱਚੇ ਪਾਤਸ਼ਾਹ ਅਗੇ ਰੱਖੀ 12 ਸਾਲ ਇਹ ਇੱਥੇ ਸਾਡੇ ਕੋਲ ਰਹਿਣਗੇ ਤੇ ਉਸ ਮਗਰੋਂ ਪੰਜਾਬ ਉੱਤੇ ਖਾਲਸਾ ਰਾਜ ਕਾਇਮ ਕਰਕੇ ਪਾਤਸ਼ਾਹੀਆਂ ਭੋਗਣਗੇ ਮਹਾਰਾਜ ਜੀ ਨੇ ਆਪ ਹੀ ਸਿੰਘਾਂ ਦੇ ਮਨ ਦੀ ਕਰ ਦਿੱਤੀ ਖੁਸ਼ੀ-ਖੁਸ਼ੀ ਬਾਬਾ ਜੀ ਤੇ ਬਾਕੀ ਸਿੰਘਾਂ ਨੇ ਦਸ਼ਮੇਸ਼ ਜੀ ਨੂੰ ਡੰਡੌਤ ਕੀਤੀ। ਉੱਗੋਂ ਗੁਰਬਖਸ਼ ਸਿੰਘ ਨੇ ਮਹਾਰਾਜ ਜੀ ਨਾਲ ਹੋਰ ਬਚਨ ਵੀ ਕੀਤੇ। ਇਹ ਸੱਚੇ ਪਾਤਸ਼ਾਹ ਜੀ ਖਾਲਸਾ ਤਾਂ ਖੁਦ ਖੁਦਾ ਹੈ। ਹੰਨੇ ਹੰਨੇ ਪਾਤਸ਼ਾਹ ਉਹ ਕਦ ਕਿਸੇ ਦੀ ਈਨ ਮੰਨਦਾ ਹੈ। ਉਹ ਮੇਰੇ ਕਹਣੇ ਵਿੱਚ ਕਿਵੇਂ ਰਹੇਗਾ? ਅਸੀਂ ਤੁਹਾਡੇ ਵਿੱਚ ਆਪਣੀ ਕਲ ਰੱਖਾਂਗੇ। ਸਰਬੱਤ ਖਾਲਸਾ ਤੁਹਾਡੇ ਜਰੂਰ ਬਣੇਗਾ। ਹਰ ਸਿੱਖ ਪਾਤਸ਼ਾਹ ਹੈ, ਰਾਜਾ ਹੈ। ਪਰ ਤੁਸੀਂ ਮਹਾਰਾਜੇ ਹੋਵੋਗੇ ਤੁਸੀਂ ਕਿਸੇ ਨੂੰ ਈਨ ਨਹੀਂ ਮਨਾਉਣੀ ਨਾਲ ਲੈ ਕੇ ਚੱਲਣਾ ਹੈ ਸਭ ਮਿਲ ਕੇ ਚੱਲਣਗੇ ਤੇ ਆਖੀ ਹੋਣ ਵਾਲੇ ਖ਼ਬਾਰ ਹੋਣਗੇ हे ਜਾਣੀ ਜਾਣ ਸਤਿਗੁਰ ਜੀਓ ਕਿਸ ਘਰ ਪਰਿਵਾਰ ਵਿੱਚ ਜਨਮ ਹੋਵੇਗਾ ਸਾਡਾ ਕਿਸੇ ਐਸੇ ਸੂਰਬੀਰ ਦੇ ਘਰ ਜਿਸ ਦੀ ਕਦੇ ਕਿਸੇ ਦੁਸ਼ਮਣ ਨੇ ਪਿੱਠਣਾ ਦੇਖੀ ਹੋਈ ਜੋ ਕਦੇ ਕਿਸੇ ਅੱਗੇ ਝੁਕਿਆ ਨਾ ਹੋਵੇ ਜੰਗ ਦੇ ਮੈਦਾਨ ਵਿੱਚ ਸਦਾ ਸੰਮੁਖ ਜੂਝਣ ਵਾਲਾ ਸਾਰਾ ਖਾਲਸਾ ਪੰਥ ਜਿਸ ਦੀ ਸ਼ਾਦੀ ਭਰੀ ਜਿਹੜਾ ਕਿਸੇ ਵਿਪਤਾ ਤੋਂ ਪਾਸਾ ਨਾ ਵੱਟੇ ਜਿਹੜਾ ਪੰਥ ਪ੍ਰੇਮ ਨੂੰ ਸਿਰਮੌਰ ਜਾਣੇ ਤੇ ਪੰਥ ਦੇ ਵਾਅਦੇ ਲਈ ਸ਼ਰੀਰ ਲਾਉਣ ਹਿੱਤ ਸਦਾ ਤਤਪਰ ਰਹੇ ਕਿਸੇ ਐਸੇ ਯੋਧੇ ਦੇ ਕਰ ਸੂਰਮੇ ਕਦ ਕਾਲੀ ਹੁੰਦੇ ਹਨ ਸੋ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਤਾਂ ਹੋ ਸਕਦਾ ਹੈ ਮਹਾਰਾਜ ਦੇ ਬੋਲ ਸੁਣ ਕੇ ਮੌਨ ਹੋ ਗਏ ਹੁਣ ਪਰ ਸਾਡੀ ਤਿੰਨਾਂ ਦੀ ਉਤਸੁਕਤਾ ਤਾਂ ਸਗੋਂ ਹੋਰ ਵਧ ਰਹੀ ਸੀ ਐਨੇ ਨੂੰ ਬਾਬੇ ਭੰਗੂ ਨੂੰ ਕਿਸੇ ਸਿੰਘ ਨੇ ਆਵਾਜ਼ ਮਾਰੀ ਬਾਬਾ ਜੀ ਇੱਧਰ ਆਇਓ ਜਰਾ ਸ਼ਾਇਦ ਦਰਿਆ ਵਿੱਚ ਕੁਝ ਹਲਚਲ ਹੋਈ ਹੈ ਬਾਬਾ ਜੀ ਬਾਕੀ ਸਿੰਘਾਂ ਨਾਲ ਦਰਿਆ ਵੱਲ ਨੂੰ ਭੱਜੀ ਹਨੇਰੇ ਵਿੱਚ ਸਾਨੂੰ ਤਾਂ ਕੁਝ ਸਾਫ਼ ਨਹੀਂ ਦਿਖ ਰਿਹਾ ਪਰ ਯੋਧਿਆਂ ਕੋਲ ਸ਼ਾਇਦ ਕੋਈ ਹੋਰ ਅੱਖਾਂ ਹੁੰਦੀਆਂ ਹਨ ਇਸ ਲਈ ਦਰਿਆ ਵਿੱਚ ਹੋ ਰਹੀ ਹਲਚਲ ਦੇਖ ਕੇ ਸਾਬ ਸਿੰਘ ਸੁਚੇਤ ਹੋ ਗਈ। ਬਾਬਾ ਜੀ ਅਤੇ ਬਾਕੀ ਸਿੰਘਾਂ ਦੀ ਉਡੀਕ ਸ਼ਾਇਦ ਹੁਣ ਖਤਮ ਹੋ ਜਾਏ। ਕਿੰਨਾ ਚਿਰ ਤੋਂ ਹੁਸ਼ਿਆਰ ਕਿਸੇ ਹਲਚਲ ਦੀ ਉਡੀਕ ਵਿੱਚ ਸਨ। ਸ਼ਾਇਦ ਉਹ ਆ ਰਿਹਾ ਸੀ ਜਿਸ ਦੀ ਉਹ ਉਡੀਕ ਕਰ ਰਹੇ ਸਨ। ਐਸੀ ਕਿੰਨੇ ਹੀ ਸਵਾਲ ਸਾਡੇ ਅੰਦਰ ਚੱਲ ਰਹੇ ਸਨ। ਪਰ ਸਾਡੀ ਰੁਚੀ ਇੰਨਾ ਸਵਾਲਾਂ ਨਾਲੋਂ ਵੱਧ ਹੁਣ ਕਿਤੇ ਹੋਰ ਸੀ। ਸਾਨੂੰ ਤਿੰਨਾਂ ਨੂੰ ਤਾਂ ਹੁਣ ਬਸ ਬਾਬਾ ਗੁਰਬਖਸ਼ ਸਿੰਘ ਦੇ ਦੁਬਾਰਾ ਜਨਮ ਲੈਣ ਦੀ ਉਡੀਕ ਸੀ। ਵਾਹਿਗੁਰੂ ਧੰਨਵਾਦ ਜੀ ਸ਼ੁਕਰੀਆ ਅੱਜ ਇਹ ਕਿਤਾਬ 30 ਅਧਿਆਇ ਦੇ ਨਾਲ ਸਮਾਪਤ ਹੋ ਚੁੱਕੀ ਹੈ ਅਧਿਆਇ 30 ਹੰਨੇ ਹੰਨੇ ਪਾਸ਼ਾਹੀ ਪੁਸਤਕ ਦਾ ਅੰਤਿਮ ਅਧਿਆਇ ਸੀ ਕੱਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੀ ਇੱਕ ਨਵੀਂ ਕਿਤਾਬ ਦੇ ਨਾਲ ਤਾਂ ਉਡੀਕਦੇ ਰਹੋ ਕੱਲ ਲਈ ਸ਼ੁਕਰੀਆ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ